ਕਿਸਾਨ ਆਗੂ ਵੀ ਸਾਰੀਆਂ ਜਥੇਬੰਦੀਆਂ ਦੇ ਲੱਖ ਮਤਭੇਦ ਨੇ ਆਪਸ ਦੇ ਵਿੱਚ, ਉਹਨਾਂ ਵੱਲੋਂ ਵੀ ਕੋਈ ਉਸ ਤਰੀਕੇ ਦਾ ਕਹਿ ਲਓ ਕਿ ਜਿਹੜਾ ਇੱਕ ਇਨਸਾਨੀ ਨਾਤੇ ਜਿਹੜਾ ਹੁੰਦਾ ਨਾ, ਉਹ ਨਹੀਂ। ਜੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਕਹਿ ਦੇਣ, ਉਹਨਾਂ ਨੂੰ ਉਠਾ ਵੀ ਸਕਦੀਆਂ ਨੇ, ਪਰ ਇਹ ਗੱਲ ਨਹੀਂ। ਤੇ ਸ਼ੰਭੂ ਬਾਰਡਰ ਵਾਲੇ ਵੀ ਹੁਣ ਉਹ ਆਪਣੇ ਉਧਰ ਯੁੱਧ 'ਚ ਉਲਝੇ ਹੋਏ ਨੇ, ਪਤਾ ਨਹੀਂ ਕਿਸ ਤਰ੍ਹਾਂ ਦੀ ਸਟ੍ਰੈਟਜੀ ਬਣਾਈ ਹੈ। ਜਿਹੜੀਆਂ ਆਮ ਸਫਾਂ ਦੇ ਵਿੱਚ ਇਹ ਵੀ ਥੋੜ੍ਹੀ ਗੱਲ ਉੱਥੇ ਹੈਗੀ ਹੈ ਕਿ ਜੇ ਇੱਕ ਜਗ੍ਹਾ ਦੇ ਉੱਪਰ ਜ਼ੋਰ ਪੈਂਦਾ, ਇੱਕ ਜਗ੍ਹਾ 'ਤੇ ਜ਼ਿਆਦਾ ਪ੍ਰੈਸ਼ਰ ਪੈਣਾ ਸੀ ਸਰਕਾਰ ਦੇ ਉੱਪਰ, ਪਰ ਕਿਉਂਕਿ ਸ਼ਕਤੀ ਦੋ ਥਾਈਂ ਵੰਡੀ ਹੋਈ ਹੈ, ਹੁਣ ਦੋਨੇ ਥਾਈਂ ਰੋਜ਼ ਉਸੇ ਇੱਕ ਟਾਈਮ 'ਤੇ ਪ੍ਰੈਸ ਕਾਨਫਰੰਸਾਂ ਹੁੰਦੀਆਂ ਨੇ, ਪਬਲਿਕ ਦਾ ਵੀ ਗੌਰਮੈਂਟ ਦਾ ਵੀ ਧਿਆਨ ਵੰਡਿਆ ਜਾਂਦਾ, ਮਤਲਬ ਫਰਕ ਤਾਂ ਪੈਂਦਾ ਇਹਨਾਂ ਗੱਲਾਂ ਦਾ। ਉਹਨਾਂ ਨੇ ਸੋਚ ਕੇ ਸਟ੍ਰੈਟਜੀ ਕੋਈ ਬਣਾਈ ਹੋਣੀ ਜਥੇਬੰਦੀਆਂ ਨੇ ਆਪਸ ਦੇ ਵਿੱਚ, ਪਰ ਇਹ ਹੈ ਕਿ ਉਸ ਤਰੀਕੇ ਦੇ ਨਾਲ ਮੈਨੂੰ ਲੱਗਦਾ ਗੌਰਮੈਂਟ 'ਤੇ ਉਹਨੂੰ ਝੁਕਾਉਣ ਵਾਲਾ ਪ੍ਰੈਸ਼ਰ ਜੇ ਬਿਲਡ ਹੋ ਸਕੂਗਾ, ਇਹ ਲੱਗਦਾ ਨਹੀਂ। ਮਤਲਬ ਅਸੀਂ ਕੱਲ੍ਹ ਬੜੀ ਇਨ ਡੈਪਥ ਉੱਥੇ ਸਾਰਿਆਂ ਨਾਲ ਜਿਹੜੇ ਮਿਡਲ ਲੈਵਲ ਦੇ, ਲੋਅਰ ਲੈਵਲ ਦੇ ਜਿਹੜੇ ਬੰਦੇ ਨੇ, ਉਹਨਾਂ ਨਾਲ ਗੱਲਬਾਤ ਕਰੀ। ਚੜ੍ਹਦੀ ਕਲਾ 'ਚ ਨੇ, ਡੱਲੇਵਾਲ ਸਾਹਿਬ ਵੀ ਚੜ੍ਹਦੀ ਕਲਾ 'ਚ ਨੇ, ਕੋਈ ਐਸੀ ਗੱਲ ਨਹੀਂ। ਪਰ ਉਹ ਜਿਵੇਂ ਪੰਜਾਬੀ ਆਪਾਂ ਚੜ੍ਹਦੀ ਕਲਾ 'ਚ ਹੁੰਦੇ ਹਾਂ ਨਾ, ਕਿ ਅਸੀਂ ਤਾਂ ਮਰਨੇ ਪਏ ਵੀ ਚੜ੍ਹਦੀ ਕਲਾ 'ਚ ਹੁੰਦੇ ਹਾਂ, ਪਰ ਗਰਾਊਂਡ ਰਿਐਲਿਟੀ ਹੈ ਜਿਹੜੀ, ਜਿਹਦੇ ਉੱਪਰ ਵੀ ਸੈਂਟਰ ਨੂੰ ਅਸੀਂ ਗਰਦਨ ਤੋਂ ਫੜ ਕੇ ਝੁਕਾ ਲਈ ਜਾਣਗੀਆਂ ਇਸ ਕਿਸਾਨ ਜਥੇਬੰਦੀਆਂ, ਇੱਦਾਂ ਦੀ ਕੋਈ ਗੱਲ ਨਹੀਂ। ਪਰ ਇਹ ਬਹੁਤ ਹੀ ਟ੍ਰੈਜਿਕ ਹੋਊਗਾ ਜੇਕਰ ਰੱਬ ਨਾ ਕਰੇ ਕਿ ਉਹਨਾਂ ਨਾਲ ਕੋਈ ਐਸੀ ਗੱਲ ਵਾਪਰ ਜਾਂਦੀ ਹੈ ਜਾਂ ਮਜਬੂਰੀ 'ਚ ਵਾਪਸ ਲੈਣਾ ਪੈਂਦਾ। ਦੋਨੇ ਪਾਸੇ ਹੀ ਹੈ ਹਾਲਾਤ ਇਹ। ਜੇ ਬਿਨਾਂ ਹੀ ਗੱਲ ਤੋਂ ਜਥੇਬੰਦੀ ਵਾਪਸ ਲੈਂਦੀ ਹੈ, ਇਹ ਉਹਨਾਂ ਲਈ ਵੀ ਬਹੁਤ ਔਖਾ ਕੰਮ ਹੋਊਗਾ, ਨਿਰਾਸ਼ਾ ਬਹੁਤ ਫੈਲੂ ਇਹਦੇ ਨਾਲ, ਇਹਦਾ ਮਤਲਬ ਮੋਰਚਾ ਫੇਲ ਹੋਊਗਾ। ਅਤੇ ਜੇ ਕੋਈ ਹੋਰ ਭਾਣਾ ਵਰਤ ਜਾਂਦਾ ਤਾਂ ਉਹ ਵੀ ਮੇਰਾ ਖਿਆਲ ਹੈ ਲੋਕਾਂ ਦਾ, ਤੁਹਾਨੂੰ ਯਾਦ ਹੋਣਾ ਕਪੂਰੀ ਮੋਰਚਾ ਇਸ ਤਰ੍ਹਾਂ ਹੀ ਲੱਗਿਆ ਸੀਗਾ, ਉਹ ਤੋਂ ਬਾਅਦ ਉਹ ਧਰਮ ਯੁੱਧ ਮੋਰਚੇ 'ਚ ਕਨਵਰਟ ਹੋ ਗਿਆ ਸੀ ਕਿਉਂਕਿ ਉਹ ਫੇਲ ਹੋ ਗਿਆ ਸੀ। ਜਦੋਂ ਪੀਸਫੁਲ ਮੋਰਚੇ ਫੇਲ ਹੋ ਜਾਂਦੇ ਨੇ, ਸਰਕਾਰਾਂ ਨਹੀਂ ਸੁਣਦੀਆਂ ਨਾ, ਫਿਰ ਅਕਸਰ ਵਾਇਲੈਂਸ ਵੱਲ ਨੂੰ ਲੋਕ ਤੁਰਦੇ ਨੇ। ਸਰਕਾਰਾਂ ਚਾਹੇ ਚਾਹੁੰਦੀਆਂ ਹੀ ਹੋਣ ਵੀ ਵਾਇਲੈਂਸ ਹੋਵੇ, ਪਰ ਆਮ ਬੰਦੇ ਬਹੁਤ ਸਫਰ ਕਰਦੇ ਨੇ। ਸੋ ਇਹ ਬੜੇ ਅਸੀਂ ਇੱਕ ਕ੍ਰਿਟੀਕਲ ਮੋੜ ਦੇ ਉੱਪਰ ਖੜ੍ਹੇ ਹਾਂ, ਜਿਹਦੇ ਉੱਪਰ ਮੇਰੇ ਖਿਆਲ ਹੈ ਸੈਂਟਰਲ ਗੌਰਮੈਂਟ ਨੂੰ ਵੀ, Punjab ਗੌਰਮੈਂਟ ਨੂੰ ਵੀ ਬਾਕੀ ਪ੍ਰਾਇਓਰਟੀਜ਼ ਛੱਡ ਕੇ ਮੇਰਾ ਖਿਆਲ ਹੈ ਕਿ ਇਹਦੇ ਵੱਲ ਧਿਆਨ ਦੇਣਾ ਬਹੁਤ ਅਤੀ ਜ਼ਰੂਰੀ ਹੈ। ਮਤਲਬ ਹਰ ਘੜੀ ਇੱਕ ਇੱਕ ਮਿੰਟ ਵੀ ਕੀਮਤੀ ਹੈ।
ਜਿਵੇਂ ਸਰ ਤੁਸੀਂ ਜ਼ਿਕਰ ਕੀਤਾ ਕਿ ਸੈਂਟਰ ਦੇ ਉੱਪਰ ਕੋਈ ਦਬਾਅ ਬਣਦਾ ਹੋਇਆ ਨਜ਼ਰ ਨਹੀਂ ਆ ਰਿਹਾ, ਨਾ ਹੀ ਕੋਈ ਕੇਂਦਰ ਦੇ ਵਿੱਚ ਹਿਲਜੁਲ ਹੈ। ਹੋ ਸਕਦਾ ਕਿ ਅੰਦਰ ਖਾਤੇ ਜ਼ਰੂਰ ਰਿਪੋਰਟਿੰਗ ਹੁੰਦੀ ਹੋਵੇ, ਵੱਡੇ ਜਿਹੜੇ BJP ਦੇ ਦਿੱਗਜ ਲੀਡਰ ਨੇ ਉਹ ਗੱਲਬਾਤ ਕਰਦੇ ਹੋਣ ਅੰਦਰ ਬੈਠ ਕੇ ਕਿ ਕੀ ਅਪਡੇਟ ਹੈ, ਕੀ ਬਣ ਰਿਹਾ, ਕੀ ਨਹੀਂ, ਪਰ ਉਸ ਲੈਵਲ ਦਾ ਹਜੇ ਪ੍ਰੈਸ਼ਰ ਨਹੀਂ ਹੈਗਾ ਕਿ ਸਰਕਾਰ ਕੋਈ ਫੈਸਲਾ ਲੈਣ ਦੇ ਰੋਹ 'ਚ ਹੋਵੇ। ਇਹ ਗੱਲ ਤਾਂ ਕਿਸਾਨ ਜਥੇਬੰਦੀਆਂ ਵੀ ਕਹਿ ਰਹੀਆਂ ਨੇ, ਜਿਹੜੀ SKM ਬਣਿਆ ਹੋਇਆ, ਉਹ ਕਹਿੰਦੇ ਕਿ ਐਡੀ ਤਾਕਤ ਹਜੇ ਨਹੀਂ ਹੈਗੀ ਕਿ ਅਸੀਂ MSP ਦੇ ਉੱਪਰ ਕੋਈ ਉਹਨਾਂ ਤੋਂ ਫੈਸਲਾ ਡਿਸੀਜਨ ਕੋਈ ਕਰਵਾ ਸਕੀਏ।
ਦਿਨ ਸਰ ਬੀਤ ਰਹੇ ਨੇ, ਹਰ ਪਲ, ਹਰ ਦਿਨ, ਹਰ ਮਿੰਟ ਡੱਲੇਵਾਲ ਸਾਹਿਬ ਦੇ ਲਈ ਉਹ ਇੱਕ ਸਿਚੁਏਸ਼ਨ ਹੈ ਜਿਹੜੀ ਕ੍ਰਿਟੀਕਲ ਖੜ੍ਹੀ ਕਰਦਾ। ਕੀ ਕੋਈ ਲੋਕ ਹੀ ਅਪੀਲ ਕਰਨ, ਜਥੇਬੰਦੀਆਂ ਅਪੀਲ ਕਰਨ ਕਿ ਇਸ ਨਾ ਇਹ ਭਾਣਾ ਵਾਪਰੇ, ਕਿਉਂਕਿ ਕਿਸੇ ਵੇਲੇ ਕੁਛ ਵੀ ਹੋ ਸਕਦਾ। ਹੁਣ ਸਰੀਰ ਹੈ ਸਰ, 27 ਦਿਨਾਂ ਤੋਂ ਭੁੱਖਾ ਬੈਠਿਆ, ਪਹਿਲਾਂ ਹੀ ਉਹ ਡੈਮੇਜ ਹੋਇਆ ਹੋਇਆ ਸਰੀਰ ਹੈ, ਕਿਉਂਕਿ ਡੱਲੇਵਾਲ ਸਾਹਿਬ ਨੂੰ ਇੱਕ ਕੈਂਸਰ ਦੀ ਬਿਮਾਰੀ ਹੈ ਅਤੇ ਲਾਸਟ ਸਟੇਜ ਦੇ ਉੱਪਰ ਹੈ ਕੈਂਸਰ। ਜੇਕਰ ਨਹੀਂ ਸਰਕਾਰ ਸੁਣ ਰਹੀ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਹੁੰਦਾ ਕਿ ਬੰਦਾ ਮਾਰ ਹੀ ਦੇਣਾ ਆਪਾਂ ਨੇ। ਅਪੀਲ ਤਾਂ ਹੋ ਸਕਦੀ ਹੈ ਕੋਈ, ਜੇਕਰ ਮਰਨ ਵਰਤ ਜਾਰੀ ਰੱਖਣਾ ਤਾਂ ਕੋਈ ਮੈਡੀਕਲ ਟਰੀਟਮੈਂਟ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਨਾਲ ਨਾਲ ਉਹ ਤਾਂ ਦਿੱਤਾ ਜਾ ਸਕਦਾ, ਪਰ ਤੁਸੀਂ ਦੇਖੋ ਕਿ ਮੈਨੂੰ ਲੱਗਦਾ ਉਸ ਪਾਸੇ ਵੀ ਕਿਸੇ ਦਾ ਧਿਆਨ ਨਹੀਂ ਹੈਗਾ।
ਬਿਲਕੁਲ। ਜਿਹੜੇ ਦੇਖੋ ਮੈਡੀਕਲ ਟੀਮ ਉੱਥੇ ਸੀਗੀ, ਅਸੀਂ ਉਹਨਾਂ ਨੂੰ ਬੜੀ ਇਮਾਨਦਾਰੀ ਨਾਲ ਪੁੱਛਿਆ, ਬੜੇ ਸਿੰਸੀਅਰ ਨੇ ਵਰਕਰ ਉਹ, ਮਤਲਬ ਸਾਨੂੰ ਚੰਗੇ ਹੀ ਲੱਗੇ। ਉਹ ਕਹਿ ਰਹੇ ਸੀ ਵੀ ਦੇਖੋ ਜੇ ਹੁਣ ਇਹ ਛੱਡ ਵੀ ਦੇਣ ਵਰਤ ਤਾਂ ਵੀ ਸਰੀਰ ਦੀ ਅਵਸਥਾ ਐਸੀ ਹੈ ਵੀ ਉਹਨੂੰ ਰਿਕਵਰੀ ਬਹੁਤ ਔਖੀ ਹੈ ਉਹਦੀ। ਮਤਲਬ ਜੇ ਮੈਂ ਕਹਿੰਦਾ ਮਰਨ ਵਰਤ ਜਾਰੀ ਵੀ ਰੱਖਣਾ ਹੈ ਤਾਂ ਕੋਈ ਰਿਪਲੇਸਮੈਂਟ ਲੱਭ ਲੈਣ, ਉਹਨਾਂ ਨੂੰ ਮਾਰਨ ਦੇ ਨਾਲ ਕੁਛ ਨਹੀਂ ਬਣਨਾ। ਦੂਜੀ ਆਮ ਬੰਦੇ ਦੇ ਵਿੱਚ ਉੱਥੇ ਫੀਲਿੰਗ ਜਿਹੜੀ ਸਾਨੂੰ ਨਜ਼ਰ ਆਈ ਵੀ ਜਿਹੜੇ ਵੱਡੇ ਲੀਡਰ ਉੱਧਰ ਸ਼ੰਭੂ ਬਾਰਡਰ 'ਤੇ ਨੇ, ਉੱਥੇ ਤਾਂ ਹੁਣ ਪਤਾ ਵੀ ਉਹਨਾਂ ਨੇ ਨਹੀਂ ਜਾਣ ਦੇਣਾ, ਉੱਥੇ ਸਿੰਬੋਲਿਕ ਪ੍ਰੋਟੈਸਟ ਜਾਰੀ ਰੱਖਣ ਉਹ ਆਪਣਾ। ਤੇ ਪੰਧੇਰ ਸਾਹਿਬ ਨੇ ਜਾਂ ਫੂਲ ਸਾਹਿਬ ਨੇ, ਇਹਨਾਂ ਨੂੰ ਮੇਨ ਉੱਥੇ ਕੰਸੰਟਰੇਸ਼ਨ ਕਰਨੀ ਚਾਹੀਦੀ ਹੈ ਸਟ੍ਰੈਟਜੀਕਲੀ। ਵੱਡੇ ਲੀਡਰ ਹੋਣਗੇ ਤਾਂ ਰੋਜ਼ ਪ੍ਰੈਸ ਕਾਨਫਰੰਸ ਹੁੰਦੀ ਹੈ, ਵੱਡੀਆਂ ਗੱਲਾਂ ਵੀ ਹੋਣਗੀਆਂ, ਲੋਕ ਵੀ ਉੱਥੇ ਜ਼ਿਆਦਾ ਜਾ ਰਹੇ ਨੇ। ਸੋ ਇਹਨਾਂ ਨੂੰ ਜਿਹੜਾ ਮੇਨ ਹੈੱਡਕੁਆਟਰ ਹੈ ਸ਼ੰਭੂ ਦੀ ਬਜਾਏ ਉੱਥੇ ਸ਼ਿਫਟ ਕਰ ਲੈਣਾ ਚਾਹੀਦਾ, ਸ਼ਾਇਦ ਥੋੜ੍ਹਾ ਇਹਦੇ ਨਾਲ ਪ੍ਰੈਸ਼ਰ ਬਣੇ। ਪਰ ਵੱਡੀ ਗੱਲ ਇਹ ਹੈ ਕਿ ਸਾਰੇ ਜਥੇਬੰਦੀਆਂ ਨੂੰ ਇੱਕ ਨੁਕਤੇ 'ਤੇ ਇਹਨਾਂ ਨੂੰ ਮੀਟਿੰਗ ਸੱਦ ਲੈਣੀ ਚਾਹੀਦੀ ਹੈ ਕਿ ਭਾਈ ਇਹਨਾਂ ਦੀ ਸਿਹਤ ਦਾ, ਇਹਨਾਂ ਦੀ ਜਾਨ ਬਚਾਉਣ ਦਾ ਕੀ ਕਰੀਏ, ਛੱਡੋ ਬਾਕੀ ਸਾਰੀਆਂ ਗੱਲਾਂ। ਇਹਦੇ ਉੱਪਰ ਮੇਰੇ ਖਿਆਲ ਹੈ ਬਾਕੀ ਜਥੇਬੰਦੀਆਂ ਵੀ ਆ ਕੇ ਸਹਿਮਤ ਹੋ ਜਾਣਗੀਆਂ ਕਿ ਉਹਨਾਂ ਨੂੰ ਅਪੀਲ ਕਰ ਲੈਣ, ਉਹਦੀ ਰਿਪਲੇਸਮੈਂਟ ਹੋਰ ਬਿਠਾ ਦੇਣ ਕੋਈ ਵੱਡਾ ਲੀਡਰ, ਐਡੀ ਕੋਈ ਗੱਲ ਨਹੀਂ ਹੈ। ਜੇ ਵਰਤ ਹੀ ਰੱਖਣਾ ਹੈ ਉਹ ਤਾਂ ਬਿਲਕੁਲ ਉਹਨਾਂ ਨੂੰ ਤਾਂ ਮੇਰਾ ਖਿਆਲ ਹੈ ਵੀ ਮਤਲਬ ਨਾ ਕਹਿ ਲਓ ਕਿ ਉਹਨਾਂ ਨਾਲ ਇਹ ਕਰੂਅਲਟੀ ਹੋ ਰਹੀ ਹੈ। ਮੈਨੂੰ ਤਾਂ ਇੱਦਾਂ ਫੀਲ ਹੋਇਆ ਉੱਥੇ ਬੈਠਿਆਂ ਵੀ ਕਿ ਯਾਰ ਅਸੀਂ ਦੇਖੋ ਸਾਡੇ ਸਾਹਮਣੇ ਹੀ ਵਾਪਰ ਰਿਹਾ ਸਾਰਾ ਕੁਛ, ਕੁਛ ਵੀ ਇੰਨੀ ਬੇਬਸੀ ਮਤਲਬ ਹੈ। ਹਾਲਾਂਕਿ ਹੈ ਜ਼ਿੰਮੇਵਾਰ ਸਰਕਾਰ ਹੈ ਇਹਦੇ ਲਈ, ਪਰ ਜਥੇਬੰਦੀਆਂ ਨੂੰ ਮੇਰਾ ਖਿਆਲ ਹੈ ਵੀ ਇੱਕ ਮੌਕੇ ਕਈ ਵਾਰ ਐਸੇ ਆ ਜਾਂਦੇ ਨੇ ਕਿ ਸਰਕਾਰਾਂ ਬਿਲਕੁਲ ਹੀ ਐਵੇਂ ਕੰਧ 'ਚ ਟੱਕਰਾਂ ਮਾਰਨ ਵਾਲੀ ਗੱਲ ਹੋ ਜਾਂਦੀ ਹੈ। ਜਾਰੀ ਰੱਖਣ ਮੋਰਚਾ, ਹੋਰ ਰੂਪ ਉਹਦੇ ਅਪਣਾ ਲੈਣ, ਹੋਰ ਤਰੀਕੇ 3500 ਹੁੰਦੇ ਨੇ, ਪਰ ਆਪਣੀ ਯੂਨਿਟੀ ਤਕੜੀ ਕਰਨ। ਮਤਲਬ ਇਹ ਆਮ ਜਿਹੜੀ ਸਾਨੂੰ ਆਵਾਜ਼ ਜਿਹੜੀ ਲੱਗੀ, ਜਿਨ੍ਹਾਂ ਦੀ ਦਿਲ ਦੀ ਆਵਾਜ਼ ਜਿਹੜੇ ਵਰਕਰ ਅਟੈਂਡ ਕਰ ਰਹੇ ਸੀ ਉਹਨਾਂ ਦੀ ਵੀ, ਜਿਹੜੇ ਕੰਟੀਨਾਂ 'ਤੇ ਕੰਮ ਕਰ, ਉੱਥੇ ਰਸੋਈ ਬਣਾਈ ਹੋਈ ਹੈ ਇੱਕ, ਬਹੁਤ ਸੋਹਣੀ ਸੇਵਾ ਕਰ ਰਹੇ ਨੇ। ਲੋਕਾਂ ਦੀ ਕੋਈ ਸ਼ਰਧਾ ਦੇ ਵਿੱਚ ਕੋਈ ਘਾਟ ਨਹੀਂ, ਡਿਵੋਸ਼ਨ 'ਚ ਕੋਈ ਘਾਟ ਨਹੀਂ, ਪਰ ਸਰਕਾਰ ਦੇ ਉੱਪਰ ਪ੍ਰੈਸ਼ਰ ਪਾਉਣ ਜੋਗਾ ਇਕੱਠ ਜਾਂ ਪ੍ਰੈਸ਼ਰ ਪਾਉਣ ਜੋਗਾ ਉਹ ਨਹੀਂ, ਇਨਫਰਾਸਟਰਕਚਰ ਨਹੀਂ ਬਣ ਸਕਿਆ।
ਜੀ ਬਿਲਕੁਲ, ਦੇਖੋ ਕਿ ਲੜਾਈ ਲੜਨ ਵਾਲੇ ਬੰਦੇ ਸਰ ਬੜੇ ਘੱਟ ਮਿਲਦੇ ਨੇ, ਤੇ ਡੱਲੇਵਾਲ ਸਾਹਿਬ ਨੂੰ ਤਾਂ ਆਪਾਂ ਲਗਾਤਾਰ ਦੇਖਦੇ ਹਾਂ, ਉਹ ਤਾਂ ਘੁੰਮ ਫਿਰ ਹੀ ਰਹੇ ਨੇ, ਕਦੇ Punjab ਦੇ ਵਿੱਚ, ਕਦੇ ਹਰਿਆਣਾ ਦੇ ਵਿੱਚ, ਕਦੇ ਮਹਾਰਾਸ਼ਟਰ, ਕਦੇ ਰਾਜਸਥਾਨ, ਲਗਾਤਾਰ ਕਿਸਾਨ ਮੀਟਿੰਗਾਂ ਹੀ ਉਹ ਕਰਦੇ ਨੇ। ਹਾਲਾਂਕਿ ਇੱਕ Punjab ਦੀ ਸਾਡੇ ਦੀ ਸਿਚੁਏਸ਼ਨ ਜਾਂ ਸਥਿਤੀ ਜਾਂ ਤਸਵੀਰ ਇਹ ਵੀ ਹੈਗੀ ਹੈ ਕਿ Punjab ਦੇ ਵਿੱਚ ਹਰ ਰੋਜ਼ 3 ਤੋਂ 5 ਜਿਹੜੇ ਕਿਸਾਨ ਨੇ ਉਹ ਸੁਸਾਈਡ ਕਰ ਜਾਂਦੇ ਨੇ। ਉਹਦੇ 'ਚ ਆਰਥਿਕ ਕਾਰਨ ਵੀ ਹੈਗੇ ਨੇ, ਸੋਸ਼ਲ ਕਾਰਨ ਵੀ ਹੈਗੇ ਨੇ। ਯਾਨੀ ਕਿ ਸੁਸਾਈਡ ਕਰਨ ਵਾਲੇ ਤਾਂ ਬੰਦੇ 4 ਤੋਂ 5 ਨੇ, ਲੜਾਈ ਲੜਨ ਵਾਲੇ ਤਾਂ ਸਰ ਵਿਰਲੇ ਵਿਰਲੇ ਹੁੰਦੇ ਨੇ। ਜੇਕਰ ਲੜਾਈ ਲੜਨ ਵਾਲੇ ਬੰਦਿਆਂ ਨੂੰ ਵੀ ਇੱਦਾਂ ਗਵਾ ਲਈਏ ਅਣਹੋਣੀ ਦੇ ਵਿੱਚ, ਤਾਂ ਇਹ ਤਾਂ ਉਹ ਘਾਟੇ ਨੇ ਜਿਹੜੇ ਆਉਣ ਵਾਲੇ ਦਹਾਕਿਆਂ ਦੇ ਵਿੱਚ ਪੂਰਾ ਨਹੀਂ ਪੈ ਸਕਦਾ ਇਹਨਾਂ ਘਾਟਿਆਂ ਦਾ। ਹਾਲਾਂਕਿ ਦੇਖੋ ਮਨ ਦੇ ਤਕੜੇ ਨੇ ਡੱਲੇਵਾਲ ਸਾਹਿਬ, ਕਿੰਨੇ ਦਿਨਾਂ ਤੋਂ ਉੱਥੇ ਬੈਠੇ ਨੇ, ਪਹਿਲਾਂ ਵੀ ਮਰਨ ਵਰਤ ਉਹਨਾਂ ਨੇ ਰੱਖਿਆ। ਸੋ ਜੇਕਰ ਅਖੀਰ ਦੇ ਵਿੱਚ ਤੁਸੀਂ ਕੋਈ ਆਪਣੇ ਵੱਲੋਂ ਕੁਝ ਸੁਝਾਅ, ਮਤਲਬ ਕੁਛ ਲੋਕਾਂ ਨੂੰ ਜਾਂ ਜਥੇਬੰਦੀਆਂ ਨੂੰ ਵੀ ਇਸ ਤਰੀਕੇ ਨਾਲ ਤੁਸੀਂ ਕੁਛ ਕਰ ਸਕਦੇ ਹੋ, ਘੱਟੋ ਘੱਟ ਜਾਨ ਤਾਂ ਬਚਾਈ ਜਾਵੇ, ਕਿਉਂਕਿ MSP ਵੀ ਉਦੋਂ ਹੀ ਕੀਮਤੀ ਹੈ ਜੇਕਰ ਕੀਮਤੀ ਜਾਨ ਬਚੂਗੀ।
ਬਿਲਕੁਲ, ਮੇਰਾ ਖਿਆਲ ਹੈ ਵੀ ਦੇਖੋ ਇਸ ਘੜੀ ਦੇ ਵਿੱਚ ਸਾਨੂੰ ਜ਼ਿਆਦਾ ਐਜ਼ ਏ ਹਿਊਮਨ ਬੀਇੰਗ ਸੋਚਣਾ ਚਾਹੀਦਾ, ਟ੍ਰੇਡ ਯੂਨੀਅਨ ਦੇ ਤੌਰ 'ਤੇ ਜਾਂ ਪੋਲੀਟਿਕਸ ਨੂੰ ਛੱਡ ਕੇ ਨਾ, ਕਿਉਂਕਿ ਉੱਥੇ ਬਹੁਤ ਸਾਰੀਆਂ ਗੱਲਾਂ ਹੋਈਆਂ ਕਿ ਜਿਸ ਤਰ੍ਹਾਂ ਇਹ ਨਾਨ ਪੋਲੀਟੀਕਲ ਆਪਣਾ ਮੋਰਚੇ ਵਾਲੇ ਕਹਿੰਦੇ ਨੇ ਵੀ ਸਾਡੇ ਨਾਲ 200 ਜਥੇਬੰਦੀ ਹੈ ਹਿੰਦੁਸਤਾਨ ਦੀ, ਉਹ 200 ਕਿਤੇ ਨਜ਼ਰ ਨਹੀਂ ਆ ਰਹੀ, ਉਹੀ ਕਿਤੇ ਬੈਠ ਜਾਣ ਦਿੱਲੀ ਆ ਕੇ, ਚਲੋ ਇੱਥੋਂ ਨਹੀਂ ਜਾ ਸਕਦੇ ਜੇ ਕਿਸਾਨ, ਜਾਂ ਉਹੀ ਅਪੀਲ ਕਰ ਲੈਣ ਕਿਸੇ ਕਿਸਮ ਦੀ ਕਿਸੇ ਲੈਵਲ ਦੇ ਉੱਪਰ। MPs ਨੇ ਬਹੁਤ ਵੱਡਾ ਐਫਰਟ ਕਰਿਆ ਚਰਨਜੀਤ ਚੰਨੀ ਦੀ ਅਗਵਾਈ ਦੇ ਵਿੱਚ, ਮਤਲਬ ਜਿਹੜੀ ਸਟੈਂਡਿੰਗ ਕਮੇਟੀ ਹੈ ਪਾਰਲੀਮੈਂਟ ਦੀ, ਉਹਨਾਂ ਨੇ ਪਾਸ ਕਰਤਾ ਕਿ ਇਹਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਨੇ। ਅੱਜ ਮੈਂ ਸੁਣ ਰਿਹਾ ਸੀ ਜਾਖੜ ਸਾਹਿਬ ਵੀ ਇਸ ਗੱਲ ਬਾਰੇ ਬੋਲੇ ਨੇ। ਥੋੜ੍ਹਾ ਜਿਹਾ ਮੇਰਾ ਖਿਆਲ ਹੈ ਵੀ ਜਿਹੜੇ ਦੁਨੀਆਦਾਰੀ ਦੇ ਜਿਹੜੇ ਛੱਡ ਕੇ ਨੇ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਜਾਨ ਬਚਾਉਣ ਵੱਲ ਵੱਧ ਧਿਆਨ ਦੇਣਾ ਚਾਹੀਦਾ ਹੈ। ਪਰ ਉਹਦੇ 'ਚ ਦੇਖੋ ਉਹ ਤਾਂ ਬਜ਼ਿੱਦ ਨੇ, ਉਹ ਉਹਨਾਂ ਨੇ ਨਹੀਂ ਛੱਡਣਾ ਉਸ ਤਰੀਕੇ ਦੇ ਨਾਲ। ਪਰ ਇਹ ਹੈ ਕਿ ਬਾਕੀ ਕਮਿਊਨਿਟੀ ਹੈ ਜਿਹੜੀ ਕਿਸਾਨ ਕਮਿਊਨਿਟੀ ਸਾਰੇ ਦੀ ਸਾਰੀ, ਮਤਲਬ ਆਮ ਹਿਊਮੈਨਿਟੀ ਵੀ, ਆਪਾਂ ਵੀ ਸਾਰੇ ਹਾਂ, ਉਹਨਾਂ ਦੀ ਮੋਰਲ ਡਿਊਟੀ ਬਣ ਜਾਂਦੀ ਹੈ ਵੀ ਉਹ ਕੋਈ ਨਾ ਕੋਈ ਐਫਰਟ ਇਹਦੇ ਲਈ ਜ਼ਰੂਰ ਕਰਨ, ਸਰਕਾਰ ਨੂੰ ਪ੍ਰੈਸ਼ਰਾਈਜ਼ ਕਰਨ ਕਿਸੇ ਤਰੀਕੇ ਨਾਲ, ਜਿਹਦਾ ਵੀ ਜਿੰਨਾ ਸਾਧਨ ਬਣਦਾ ਹੈ। ਅਤੇ ਇਹ ਤਾਂ ਬਿਲਕੁਲ ਕ੍ਰਿਟੀਕਲ ਪੋਜੀਸ਼ਨ 'ਤੇ ਪਹੁੰਚੇ ਹੋਏ ਨੇ। ਪਰ ਇਹ ਜੇ ਕਿਸੇ ਤਰੀਕੇ ਦੇ ਨਾਲ ਵੀ ਜੇ ਇਹਨਾਂ ਨੂੰ ਵਰਤ ਛੱਡਣਾ ਪੈ ਜਾਂਦਾ ਬਿਨਾਂ ਮੰਗਾਂ ਮੰਨੇ, ਤਾਂ ਵੀ ਨਿਰਾਸ਼ਾ ਬਹੁਤ ਫੈਲੂਗੀ। ਜੇ ਉਹਨਾਂ ਨਾਲ ਕੋਈ ਐਸੀ ਘਟਨਾ ਹੋ ਜਾਂਦੀ ਹੈ, ਰੱਬ ਨਾ ਕਰੇ, ਤਾਂ ਵੀ ਮੇਰਾ ਖਿਆਲ ਹੈ ਇਹ ਨਿਰਾਸ਼ਤਾ ਦੇ ਦੌਰ ਵੱਲ ਨੂੰ ਲੈ ਕੇ ਜਾਊਗੀ। ਔਰ ਇਹ ਜਥੇਬੰਦੀਆਂ ਨੂੰ ਬਹੁਤ ਸੀਰੀਅਸਲੀ ਲੈਣਾ ਚਾਹੀਦਾ, ਪਰ ਉਨੀ ਸੀਰੀਅਸਨੈਸ, ਸੱਚੀ ਗੱਲ ਮੈਂ ਤੁਹਾਨੂੰ ਦਿਲੋਂ ਕਹਿ ਰਿਹਾ, ਨਜ਼ਰ ਨਹੀਂ ਆ ਰਹੀ। ਮਤਲਬ ਇਹ ਸਾਰੀਆਂ ਜਥੇਬੰਦੀਆਂ A to Z ਜਿੰਨੀਆਂ ਵੀ Punjab 'ਚ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੂੰ ਇੱਕ ਪੁਆਇੰਟ 'ਤੇ ਤਾਂ ਇਕੱਠੇ ਹੋ ਜਾਣਾ ਚਾਹੀਦਾ ਕਿ ਜਾਨ ਕਿਸ ਤਰ੍ਹਾਂ ਬਚਾਈ ਜਾਵੇ, ਬਾਕੀ ਚੀਜ਼ਾਂ ਬਾਅਦ ਦੇ ਵਿੱਚ ਬੈਠ ਕੇ ਸੋਲਵ ਕਰ ਲੈਣ। ਪਰ ਇਹਦੇ ਨਾਲ ਮੇਰਾ ਖਿਆਲ ਹੈ ਕਿਸਾਨਾਂ ਦਾ ਇਮੇਜ ਵੀ ਚੰਗਾ ਬਣੂਗਾ। ਔਰ ਲੜਾਈਆਂ ਤਾਂ ਮੁੱਕਦੀਆਂ ਥੋੜ੍ਹੀ ਹੁੰਦੀਆਂ ਨੇ, ਜਿੰਨੀ ਦੇਰ ਜ਼ਿੰਦਗੀ ਹੈ ਸਟਰਗਲ ਤਾਂ ਰਹਿਣੀ ਹੁੰਦੀ ਹੈ, ਐਸੀ ਕੋਈ ਗੱਲ।
ਜੀ ਬਿਲਕੁਲ ਬਿਲਕੁਲ। ਸੋ ਸਰ ਬਹੁਤ ਬਹੁਤ ਸ਼ੁਕਰੀਆ, ਤੁਸੀਂ ਜਾਣਕਾਰੀ ਸਾਂਝੀ ਕੀਤੀ, ਤੁਸੀਂ ਗਏ ਜੋ ਵੀ ਦੇਖਿਆ ਉੱਥੇ ਦਰਸ਼ਕਾਂ ਨਾਲ ਸਾਂਝਾ ਕੀਤਾ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਸਰ।
ਸ਼ੁਕਰੀਆ ਭੰਗੂ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਦਾ ਸ਼ੁਕਰੀਆ। ਡੱਲੇਵਾਲ ਸਾਹਿਬ ਲਈ ਅਰਦਾਸ ਉਹਨਾਂ ਦੀ ਚੜ੍ਹਦੀ ਕਲਾ ਤੇ ਸਿਹਤਯਾਬੀ ਲਈ।
ਜੀ ਬਿਲਕੁਲ। ਸੋ ਦੋਸਤੋ, ਕਿਸਾਨੀ ਜਿਹੜਾ ਸੰਘਰਸ਼ ਚੱਲਦਾ ਉਹਦੇ ਤੇ ਗੱਲਬਾਤ ਕੀਤੀ, ਤੁਸੀਂ ਆਪਣੀ ਫੀਡਬੈਕ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ। ਧੰਨਵਾਦ।